SBI, PNB, HDFC ਅਤੇ ICICI bank ਦੇ ਗਾਹਕਾਂ ਲਈ ਖਾਸ ਖਬਰ, ਬਦਲੇਗਾ ਇਹ ਨਿਯਮ। ਵਿਜੀਲੈਂਸ ਡੈਸਕ। ਭਾਰਤੀ ਬੈਂਕਿੰਗ ਪ੍ਰਣਾਲੀ ਅਪ੍ਰੈਲ 2025 ਤੋਂ ਕਈ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਹਨ, ਜੋ ਭਾਰਤੀ ਰਿਜ਼ਰਵ ਬੈਂਕ ਨੇ ਜਾਰੀ ਕੀਤੇ ਹਨ। ਜੇਕਰ ਤੁਸੀਂ ਵੀ SBI, PNB, ICICI, HDFC ਬੈਂਕ ਦੇ ਗਾਹਕ ਹੋ, ਇਹਨਾਂ ਨਵੇਂ ਨਿਯਮਾਂ ਬਾਰੇ ਜਾਣਕਾਰੀ ਹੋਣਾ ਤੁਹਾਨੂੰ ਬਹੁਤ ਹੀ ਜ਼ਰੂਰੀ ਹੈ। ਇਹਨਾਂ ਚਾਰ ਵੱਡੇ ਬੈਂਕਾਂ ਵਿੱਚ ਘੱਟੋ-ਘੱਟ ਬਕਾਇਆ ਰੱਖਣ ਲਈ ਨਵੇਂ ਨਿਯਮ ਬਣਾਏ ਗਏ ਹਨ। ਇਹਨਾਂ ਤਬਦੀਲੀਆਂ ਦਾ ਉਦੇਸ਼ ਬੈਂਕਿੰਗ ਸੇਵਾਵਾਂ ਨੂੰ ਵਧੇਰੇ ਸੁਰੱਖਿਅਤ, ਪਾਰਦਰਸ਼ੀ ਅਤੇ ਗਾਹਕਾਂ ਦੇ ਅਨੁਕੂਲ ਬਣਾਉਣਾ ਹੈ। ਸਰਕਾਰੀ ਬੈਂਕਾਂ ਵਿੱਚੋਂ SBI ਸਭ ਤੋਂ ਵੱਡਾ ਬੈਂਕ ਹੈ। ਵੱਡੇ ਸ਼ਹਿਰਾਂ ਦੇ ਵਿੱਚ ਖਾਤੇ ਖੋਲ੍ਹਣ ਵਾਲੇ ਗਾਹਕਾਂ ਨੂੰ ਆਪਣੇ ਬਚਤ ਖਾਤੇ ਵਿੱਚ ਘੱਟੋ-ਘੱਟ ਬੈਲੈਂਸ ਵਜੋਂ 3000 ਰੁਪਏ ਰੱਖਣੇ ਚਾਹੀਦੇ ਹਨ। ਜੇਕਰ ਤੁਹਾਡਾ ਖਾਤਾ SBI ਦੀ ਇੱਕ ਛੋਟੇ ਸ਼ਹਿਰ ਦੇ ਵਿੱਚ ਸ਼ਾਖਾ ਵਿੱਚ ਹੈ, ਤਾਂ ਘੱਟੋ-ਘੱਟ 2000 ਰੁਪਏ ਦਾ ਬੈਲੈਂਸ ਰੱਖੋ। ਜੇਕਰ ਪਿੰਡ ਦੇ ਬੈਂਕ ਵਿੱਚ ਖਾਤਾ ਹੈ, ਤਾਂ ਘੱਟੋ-ਘੱਟ ਬਕਾਇਆ 1000 ਰੁਪਏ ਤੈਅ ਕੀਤਾ ਗਿਆ ਹੈ। ਜੇਕਰ ਤੁਹਾਡਾ ਖਾਤਾ ਪੰਜਾਬ ਨੈਸ਼ਨਲ ਬੈਂਕ ਵਿੱਚ ਹੈ, ਤਾਂ ਇਸ ਬੈਂਕ ਦੇ ਵੱਡੇ ਸ਼ਹਿਰਾਂ ਦੇ ਵਿੱਚ ਖਾਤੇ ਵਿੱਚ ਘੱਟੋ-ਘੱਟ ਬਕਾਇਆ ਸੀਮਾ ਰਾਸ਼ੀ 2000 ਰੁਪਏ ਤੈਅ ਕੀਤੀ ਗਈ ਹੈ। ਪੇਂਡੂ ਖੇਤਰਾਂ ਵਿੱਚ ਇਹ ਸੀਮਾ 1000 ਰੁਪਏ ਰੱਖੀ ਗਈ ਹੈ। ਉੱਥੇ ਹੀ ਜੇਕਰ ਤੁਹਾਡਾ ਬੈਂਕ ਖਾਤਾ HDFC ਬੈਂਕ ਦੇ ਵੱਡੇ ਸ਼ਹਿਰਾਂ ਦੇ ਵਿੱਚ ਹੈ, ਤਾਂ ਘੱਟੋ-ਘੱਟ 10,000 ਰੁਪਏ ਦਾ ਬੈਂਕ ਬੈਲੈਂਸ ਰੱਖਣ ਦਾ ਨਵਾਂ ਨਿਯਮ ਬਣਾਇਆ ਗਿਆ ਹੈ ਅਤੇ ਉੱਥੇ ਹੀ ਛੋਟੇ ਜਾਂ ਪੇਂਡੂ ਖੇਤਰਾਂ ਲਈ ਇਹ ਸੀਮਾ 2500 ਤੋਂ 5000 ਰੁਪਏ ਤੈਅ ਕੀਤੀ ਗਈ ਹੈ। ਇਸ ਦੇ ਨਾਲ ਹੀ ਜੇਕਰ ਤੁਹਾਡਾ ਖਾਤਾ ICICI bank ਦੇ ਵਿੱਚ ਹੈ, ਤਾਂ ਇਸ ਦੇ ਨਿਯਮ ਅਨੁਸਾਰ ਵੱਡੇ ਸ਼ਹਿਰਾਂ ਦੇ ਵਿੱਚ ICICI bank ਖਾਤੇ ਵਿੱਚ ਘੱਟੋ-ਘੱਟ 10,000 ਰੁਪਏ ਦਾ ਬੈਲੈਂਸ ਰੱਖਣਾ ਬਹੁਤ ਜ਼ਰੂਰੀ ਹੈ। ਛੋਟੇ ਜਾਂ ਅਰਧ ਸ਼ਹਿਰੀ ਖੇਤਰਾਂ ਲਈ ਨਿਯਮ ਅਨੁਸਾਰ ਬਕਾਇਆ ਰਾਸ਼ੀ 2500 ਤੋਂ 5000 ਰੁਪਏ ਦੇ ਵਿਚਕਾਰ ਹੋਣਾ ਚਾਹੀਦੀ ਹੈ। ਪੇਂਡੂ ਖੇਤਰਾਂ ਲਈ ਘੱਟੋ-ਘੱਟ ਬਕਾਇਆ ਸੀਮਾ 1000 ਰੁਪਏ ਰੱਖੀ ਗਈ ਹੈ।